ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਐਸਐਚਓ ਆਡ ਇੰਸਪੈਕਟਰ ਨਰੀਸ਼ ਕੁਮਾਰੀ ਅੱਜ ਬੋਜ ਟਹਿਲ ਦਾਸ ਦੇ ਵਿੱਚ ਖੜੇ ਆ ਆਪਾਂ ਇੱਥੇ ਬੋਜ ਟਹਿਲ ਦਾਸ ਦੇ ਮੋਤਵਰ ਬੰਦੇ ਬੇਗੂ ਵਾਲ ਤੋਂ ਸਰਪੰਚ ਸਾਹਿਬ ਫਾਮੜਾ ਤੋਂ ਆਲੇ ਦੁਆਲੇ ਦੇ ਸਾਰੇ ਜਿਹੜੇ ਪ੍ਰਮੁੱਖ ਸ਼ਖਸੀਅਤਾਂ ਨੇ ਉਹ ਇੱਥੇ ਪਹੁੰਚ ਲਿਆ ਨੇ ਔਰ ਅਸੀਂ ਸਾਰਿਆਂ ਨੇ ਰਲ ਕੇ ਜੋ ਸਥਿਤੀ ਹੈਗੀ ਹੈ ਇੱਥੇ ਬੋਡ ਟੈਲ ਦਾਸ ਦੇ ਵਿੱਚ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਬੰਨ ਦੇ ਉੱਤੇ ਥੋੜੀ ਜੀ ਗੰਭੀਰ ਹੈਗੀ ਹੈ ਸਮੱਸਿਆ ਉਹਦਾ ਹੱਲ ਕਰਨ ਲਈ ਔਰ ਸਿਵਲ ਪ੍ਰਸ਼ਾਸਨ ਦੇ ਨਾਲ ਕੋਆਰਡੀਨੇਸ਼ਨ ਕਰਕੇ ਜਿਹੜੀ ਆਪਣੀ ਜਿੰਨੀ ਮੈਨਪਾਵਰ ਹੈ ਉਹਨੂੰ ਚਲਾਉਣ ਦੀ ਇੱਥੇ ਰਣਨੀਤੀ ਬਣਾਈ ਜਾ ਰਹੀ ਸੀਗੀ ਔਰ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਪਹਿਲੇ ਇਹਨਾਂ ਵੱਲੋਂ ਹੋਈ ਹੈ ਇਹ ਸਾਰੇ ਚਾਹਦੇ ਨੇ ਕਿ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਸਹਿਯੋਗ ਨਾਲ ਜਿੰਨੀ ਮੈਨਪਾਵਰ ਬਾਹਰੋਂ ਸੇਵਾਦਾਰ ਆਪਣੇ ਆ ਰਹੇ ਨੇ ਜਾਂ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਲੱਗੇ ਹੋਏ ਨੇ ਜਾਂ ਸਿਵਲ ਪ੍ਰਸ਼ਾਸਨ ਦੀ ਟੈਕਨੀਕਲ ਟੀਮ ਹੈ ਉਹਨਾਂ ਤੋਂ ਅਸੀਂ ਵਧੀਆ ਗਾਈਡਲੈਂਸ اور ਡਾਇਰੈਕਸ਼ਨ ਲੈ ਕੇ ਆਪਣੀ ਜਿਹੜੀ ਬੰਨ੍ਹ ਦੀ ਮਜ਼ਬੂਤੀ ਵਾਸਤੇ ਜਿਹੜੇ ਕਾਰਜ ਕਰਨ ਦੀ ਜ਼ਰੂਰਤ ਹੈ ਪਹਿਲਾਂ ਕਿਹੜੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਹੈ ਉਹ ਅਸੀਂ ਇੱਥੇ ਰਣਨੀਤੀ ਆਪਸ ਦੇ ਵਿੱਚ ਸੁਝਾਅ ਦੇ ਕੇ ਇੱਕ ਦੂਜੇ ਨੂੰ ਉਹ ਤਿਆਰ ਕੀਤੀ ਹੈ ਤੇ ਜਿੰਨੀ ਵੀ ਸਾਥ ਸੰਗਤ ਇੱਥੇ ਹਾਜ਼ਰ ਹੈ ਇਹਨਾਂ ਵੱਲੋਂ ਆਪਣੇ ਵੱਲੋਂ ਸੁਜੈਸਟ ਕੀਤਾ ਗਿਆ ਹੈ ਕਿ ਅਸੀਂ ਇਹਨੂੰ ਕਾਰਜ ਨੂੰ ਨਿਰਵਿਘਨ ਕਰਨ ਲਈ ਇੱਕ ਟੀਮ ਜਿਹੜੀ ਬਣਾਣੀ ਹੈ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਔਰ ਸਿਵਲ ਡਿਪਾਰਟਮੈਂਟ ਦੇ ਨਾਲ ਰਲ ਕੇ ਵਧੀਆ ਤਰੀਕੇ ਨਾਲ ਅਸੀਂ ਇਹਨੂੰ ਕੰਮ ਨੂੰ ਸੰਚਾਰੂ ਢੰਗ ਨਾਲ ਅਸੀਂ ਨੇਪੜੇ ਚਾੜੀਏ ਸੋ ਮੇਰੇ ਨਾਲ ਸਰਪੰਚ ਸਾਹਿਬ ਹੈਗੇ ਨੇ ਔੜਾਪੜ ਤੋਂ ਫਾਮੜਾ ਤੋਂ ਹੈਗੇ ਨੇ ਸਰਪੰਚ ਸਾਹਿਬ ਇੱਧਰ ਹੋਰ ਸਾਡੇ ਸਰਦਾਰ ਸਾਹਿਬ ਖੜੇ ਨੇ ਇਹਨਾਂ ਸਾਰੇ ਜਿੰਨੇ ਪਿੱਛੇ ਤੁਸੀਂ ਨੌਜਵਾਨ ਦੇਖ ਰਹੇ ਨੇ ਇਹਨਾਂ ਵੱਲੋਂ ਵੀ ਇਹ ਪਹਿਲ ਕਰਨੀ ਹੈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਦੀ ਕਿ ਚਾਰੇ ਨੇ ਕਿ ਅਸੀਂ ਕਿਸੇ ਟੀਮ ਨੂੰ ਲੈ ਕੇ ਚੱਲੀਏ ਸਹੀ ਟਾਰਗੇਟ ਨਾਲ ਕੰਮ ਕਰੀਏ ਤਾਂ ਕਿ ਆਪਣਾ ਜਿਹੜਾ ਪਿੰਡਾਂ ਦਾ ਇੱਥੇ ਬਚਾਅ ਹੋ ਸਕੇ ਇੱਕ ਮੇਰੀ ਅਪੀਲ ਹੈ ਜਿਹੜੀ ਆਮ ਪਬਲਿਕ ਵਾਸਤੇ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਤਨਵਾਦੀ ਹਾਂ ਕਿ ਜਿਹੜੇ ਦੂਰ ਦਰਾਡੇ ਪਿੰਡਾਂ ਤੋਂ ਵਿੱਚੋਂ ਵੀ ਜਿਹੜੀ ਸੇਵਾ ਲੈ ਕੇ ਇੱਥੇ ਸਾਡੇ ਬੋਡ ਟੈਲ ਦਾ ਪਿੰਡ ਦੇ ਵਿੱਚ ਪਹੁੰਚ ਰਹੇ ਨੇ ਅਪੀਲ ਜਿਹੜੀ ਇਹ ਪਿੰਡ ਵਾਸੀਆਂ ਵੱਲੋਂ ਵੀ ਹੈ ਪ੍ਰਸ਼ਾਸਨ ਵੱਲੋਂ ਵੀ ਹੈ ਕਿ ਸਾਨੂੰ ਇਸ ਸਮੇਂ ਜਿਹੜੀ ਹੈਗੀ ਆ ਜਿਹੜੀ ਤੁਸੀਂ ਸੇਵਾ ਲੈ ਕੇ ਆ ਰਹੇ ਹੋ ਉਹ ਚ ਜੈਕ ਵਾਲੀਆਂ ਟਰਾਲੀਆਂ ਤੁਸੀਂ ਜਿਹੜੀ ਮਿੱਟੀ ਲੈ ਕੇ ਆ ਰਹੇ ਹੋ ਉਹਨਾਂ ਦੀ ਸਾਨੂੰ ਪਹਿਲਾਂ ਜ਼ਰੂਰਤ ਹੈ ਸੋ ਕਿਰਪਾ ਕਰਕੇ ਜਿੰਨੇ ਵੀ ਜੈਕ ਵਾਲੀਆਂ ਜਿੰਨਾ ਕੋ ਟਰਾਲੀਆਂ ਹੈਗੀਆਂ ਮਿੱਟੀ ਭਰ ਕੇ ਉਹ ਸਾਨੂੰ ਇੱਥੇ ਬੰਦ ਤੇ ਪੁੱਜਦੀ ਕਰੋ ਉਹ ਤੋਂ ਬਾਅਦ ਫਾਮੜਾ ਮੰਡੀ 'ਚ ਡਿਸਾਈਡ ਹੋਇਆ ਕਿ ਜਿਹੜੀ ਮਿੱਟੀ ਦੂਸਰੀ ਟਰਾਲੀ ਜਾਂਦੀ ਹੈ ਉੱਥੇ ਆਪਾਂ ਡੰਪ ਕਰ ਰਹੇ ਹਾਂ ਉੱਥੇ ਥੈਲੇ ਭਰੇ ਜਾ ਰਹੇ ਨੇ ਸੋ ਜਿਸ ਵੀਰ ਨੇ ਵੀ ਉਸ ਤਰ੍ਹਾਂ ਸੇਵਾ ਕਰਨੀ ਹੈ ਉਹ ਫਾਂਬੜਾ ਮੰਡੀ ਦੇ ਵਿੱਚ ਜਿਹੜੀ ਉਹ ਅਨਲੋਡ ਕਰ ਸਕਦਾ ਆਪਣੀ ਮਿੱਟੀ ਤੇ ਬਾਕੀ ਸਰਪੰਚ ਸਾਹਿਬ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ ਦੇਖੋ ਜੀ ਤਾਂ ਵੀ ਇਹੀ ਗੱਲ ਕਰਨਾ ਚਾਹੁੰਦੇ ਜੋ ਜਿਹੜੀ ਗੱਲਾਂ ਕਿੱਕਿਆ ਬਹੁਤ ਵੱਡੀਆਂ ਬਾਕੀ ਸਾਡੀ ਸਲਾਹ ਵੀ ਇਹੀ ਹੋ ਗਈ ਹੈ ਵੀ ਇਹ ਬੰਨਣਾ ਸੀ ਬੰਨਣਾ ਹੀ ਬੰਨਣਾ ਸਾਨੂੰ ਕਿਸੇ ਦਾ ਸਹਿਯੋਗ ਹੋਵੇ ਇੱਕ ਸਾਨੂੰ ਦੇਖਣ ਚ ਘਾਟ ਜਰੂਰ ਆਈ ਆ ਵੀ ਪਿੰਡ ਚ ਤਾਲਮੇਲ ਬਹੁਤ ਘਟ ਰਿਹਾ ਉਹ ਪਤਾ ਨਹੀਂ ਢੜੇ ਬੰਦੀ ਕਰਨਾ ਕੀ ਕਰਨਿਆ ਉਹਨਾਂ ਨੂੰ ਸਾਨੂੰ ਦਿੱਕਤ ਵੀ ਆਈ ਆ ਉਹਨਾਂ ਸਾਡਾ ਕੰਮ ਰੁਕੀ ਵੀ ਆ ਲੋਕ ਵੀ ਉਹਨਾਂ ਪਰੇਸ਼ਾਨ ਆਏ ਅਸੀਂ ਲਾਗਲੇ ਪਿੰਡਾਂ ਦੇ ਲੋਕਿਆਂ ਅਸੀਂ ਚਾਹੁੰਦੇ ਆ ਵੀ ਉਹ ਕੰਮ ਜਿਹੜਾ ਆ ਅਸੀਂ ਨਿਜਟ ਦਈਏ ਜਾਂ ਸਾਰੇ ਸਹਿਯੋਗ ਨਾਲ ਜਿੰਟੇ ਕਰ ਦਈਏ ਕੰਮ ਉਹ ਨਿਰਵਿਘਨ ਚੱਲਣਾ ਚਾਹੀਦਾ ਚਲਾਵਾਂਗੇ ਵੀ ਜਦੋਂ ਤੱਕ ਨਹੀਂ ਬਨਦਾ ਚਲਾਵਾਂਗੇ ਅਸੀਂ ਕਿਸੇ ਦੇ ਕਹੇ ਤੇ ਨਹੀਂ ਲੱਗੇ ਕਿਸੇ ਦੇ ਕਹੇ ਤੇ ਹਟਦੇ ਨਹੀਂ ਕਿਸੇ ਦੇ ਗੁੱਸੇ ਕੀਤੇ ਵੀ ਨਹੀਂ ਹਟਦੇ ਕਰਾਂਗੇ ਜਰੂਰ ਜਿੰਨਾ ਜਗ੍ਹਾ ਸਾਡੀ ਬਾਹਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕੀ ਦੀ ਪੰਜਾਬੀਆਂ ਦੀ ਖਾਸੀਅਤ ਹੈ ਜੋ ਮਰਜੀ ਹੋ ਜਾਏ ਅਸੀਂ ਜਿਤਨਾ ਹੀ ਜਿਤੜਾ ਜਿਹੜਾ ਮਾਜੀ ਪਹਾੜ ਖੜਾ ਹੋ ਜਾਏ ਰੱਤਾ ਚਾਹੀਦਾ ਜੀ ਬਿਲਕੁਲ ਠੀਕ ਹੈ ਜੀ ਤਾਂ ਆਪਾਂ ਹੁਣ ਆਪਾਂ ਟੀਮ